ਪੰਜਾਬ ਚ ਜਿੱਥੇ ਨਸ਼ਾ ਵੱਡਾ ਮੁੱਦਾ ਹੈ ਉੱਥੇ ਹੀ ਵਧ ਰਿਹਾ ਪ੍ਰਦੂਸ਼ਣ ਵੀ ਆਮ ਲੋਕਾਂ ਦੀ ਜ਼ਿੰਦਗੀ ਲਈ ਜਾਨਲੇਵਾ ਸਾਬਤ ਹੋ ਰਿਹਾ ਇਸੇ ਕੜੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਵੱਖਰਾ ਪ੍ਰੋਗਰਾਮ ਕੀਤਾ ਗਿਆ ਤੇ ਲੋਕਾਂ ਨੂੰ ਸੰਦੇਸ਼ ਦੇਣ ਦੇ ਲਈ ਇੱਕ ਕੋਡ ਸਵਾਰੀ ਯਾਤਰਾ ਕੱਢੀ ਗਈ ਯਾਤਰਾ ਛਤਰ ਤੋਂ ਸ਼ੁਰੂ ਹੋ ਕੇ ਪੱਖ-ਪੱਖ ਪਿੰਡਾਂ ਵਿੱਚ ਪਹੁੰਚੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਵਾਪਸ ਛਤਰ ਪਹੁੰਚ ਕੇ ਹੀ ਸਮਾਪਤ ਹੋਈ ਅੱਜ ਅਸੀਂ ਜੋੜਾ ਚਤਰਾ ਦੇ ਜੋੜਾ ਚਤਰਾ ਪਿੰਡ ਦੇ ਵਿੱਚ ਆਏ ਆ ਇੱਥੇ ਫਰੈਂਡ ਹਾਰਸ ਕਲੱਬ ਜਿਹੜਾ ਹੈ ਉਹ ਇੱਕ ਹਾਰਸ ਰਾਈਡਿੰਗ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ ਇਹਨਾਂ ਨੇ ਜਿਸ ਦੇ ਵਿੱਚ ਕਾਫੀ ਬਾਰੀ ਤਦਾਦ ਦੇ ਵਿੱਚ ਯੂਥ ਜਿਹੜਾ ਹੈ ਉਹਨੇ ਪਾਰਟਿਸਿਪੇਟ ਕੀਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਬਰੀਡ ਦੇ ਜਿਹੜੇ ਹਾਰਸਸ ਹੈ ਉਹ ਇੱਥੇ ਆਏ ਨੇ ਅਸੀਂ ਵੀ ਇਹਦੇ ਵਿੱਚ ਪਾਰਟਿਸਿਪੇਟ ਕਰਾਂਗੇ ਬੇਸਿਕਲੀ ਜਿਹੜੇ ਸਰਪੰਚ ਸਾਹਿਬ ਹੈਗੇ ਤੇ ਇਹ ਜਿਹੜੀ ਕਲੱਬ ਦੇ ਮੈਂਬਰਸ ਹੈ ਇਹਨਾਂ ਦਾ ਬੜਾ ਚੰਗਾ ਉਪਰਾਲਾ ਹੈ ਇਹ ਯੂਥ ਨੂੰ ਕਿਉਂ ਜੋੜਾ ਛਤਰਾ ਅਸੀਂ ਜਾਣਦੇ ਹਾਂ ਕਿ ਜੋੜਾ ਛਤਰਾ ਦੇ ਵਿੱਚ ਪਹਿਲਾਂ ਨਸ਼ੇ ਦੀ ਵੀ ਪ੍ਰੋਬਲਮ ਕਾਫੀ ਸੀ ਹੁਣ ਅਸੀਂ ਰੈਗੂਲਰਲੀ ਕੋਈ ਨਾ ਕੋਈ ਐਫਰਟ ਕਰ ਰਹੇ ਹਾਂ ਕਿ ਯੂਥ ਨੂੰ ਨਸ਼ੇ ਤੋਂ ਹਟਾ ਕੇ ਬਾਕੀ ਜਿਹੜੇ ਸਪੋਰਟ ਇਵੈਂਟ ਹੈ ਉਹਦੇ ਵਿੱਚ ਲਾਈਏ ਸੋ ਇਹ ਇੱਕ ਬੜਾ ਹੀ ਨਵਾਂ ਤੇ ਚੰਗਾ ਉਪਰਾਲਾ ਹੈ ਅਸੀਂ ਦੇਖਦੇ ਹਾਂ ਕਿ ਸਾਰੇ ਇਹ ਆਪਣਾ ਪਹਿਲਾ ਦਾ ਜਿਹੜਾ ਇੱਕ ਟ੍ਰੈਂਡ ਰਿਹਾ ਹੈ ਕਿ ਹਮੇਸ਼ਾ ਰਾਈਡਿੰਗ ਕਰਦੇ ਹਨ ਰੂਰਲ ਏਰੀਆ ਦੇ ਵਿੱਚ ਜ਼ਿਆਦਾ ਰਾਈਡਿੰਗ ਕਰਦੇ ਹਨ ਤਾਂ ਇਹ ਸਾਰੇ ਸਪੋਰਟਸ ਦੇ ਵਿੱਚ ਯੂਥ ਨੂੰ ਆਉਣਾ ਚਾਹੀਦਾ ਇਸ ਕਰਕੇ ਅਸੀਂ ਇੱਥੇ ਪਾਰਟਿਸਿਪੇਟ ਕਰ ਰਹੇ ਹਾਂ ਇਹ ਬਹੁਤ ਹੀ ਚੰਗੀ ਪਹਿਲ ਹੈ ਤੇ ਬੜੀ ਇਨੋਵੇਟਿਵ ਹੈ ਕਿਉਂਕਿ ਯੂਥ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਜਾ ਕੇ ਇਹੀ ਸੰਦੇਸ਼ ਦੋਗਾ ਜਿਸ ਤਰ੍ਹਾਂ ਆਪਣੇ ਹਾਰਸਸ ਆਪਣਾ ਪਰਿਆਵਰਣ ਆਪਣੇ ਜਿਹੜੇ ਅਲੱਗ-ਅਲੱਗ ਵੱਖਰੇ ਕਲਚਰਲ ਇਵੈਂਟਸ ਹੁੰਦੇ ਸੀ ਉਹ ਸਾਰੇ ਸਾਰੇ ਸਾਨੂੰ ਇੱਕ ਤੰਦਰੁਸਤੀ ਦੀ ਵੱਲ ਲੈ ਜਾਂਦੇ ਸੀ ਹੁਣ ਜਿਹੜਾ ਹੈ ਨਸ਼ਾ ਤੇ ਸਰੰਜੀਆ ਬਾਕੀ ਸਾਰੀ ਚੀਜ਼ਾਂ ਹੈ ਉਹ ਸਾਨੂੰ ਇੱਕ ਜਿਹੜਾ ਹੈ ਗਲਤ ਰਾਹ ਦਿਖਾਉਂਦੇ ਆ ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਹਰ ਕਿਤੇ ਘੋੜਿਆਂ ਨੂੰ ਵੀ ਲਿਜਾ ਕੇ ਤੇ ਅਸੀਂ ਆਪ ਵੀ ਜਾਵਾਂਗੇ ਤੇ ਉੱਥੇ ਇੱਕ ਪੋਜ਼ਿਟਿਵ ਮੈਸੇਜ ਦੇਵਾਂਗੇ ਕਿ ਜਿਹੜੇ ਕਲਚਰਲ ਐਕਟੀਵਿਟੀਆਂ ਆ ਜਾਂ ਆਪਣੇ sports activities ਹੈ ਉਹਦੇ ਵਿੱਚ ਪਾਰਟਿਸਿਪੇਟ ਕਰੀਏ ਨਾ ਕਿ ਨਸ਼ੇ ਦੇ ਵਿੱਚ ਘੋੜਸਵਾਰੀ ਜਿਹੜੀ ਹੈ ਉਹ ਸਾਡਾ ਇੱਕ ਬੜਾ ਇੰਟੀਗਰਲ ਪਾਰਟ ਹੈ ਪੰਜਾਬ ਦਾ ਵੀ ਤੇ ਸਾਡੇ ਪੁਲਿਸ ਦਾ ਵੀ ਮਾਉਂਟਡ ਪਲਟੂਨ ਸਾਡੀ ਹੁੰਦੀ ਹੈ ਜੋ ਕਿ ਘੋੜਸਵਾਰੀ ਹੀ ਕਰਦੀ ਹੈ ਤੇ ਉਹ ਬੜੀ ਚੰਗੀ ਨਿਗਰਾਨੀ ਰੱਖਦੀ ਆਪਣੇ ਏਰੀਆ ਦੇ ਵਿੱਚ ਪੈਟਰੋਲਿੰਗ ਕਰਦੀ ਹੈ ਤੇ ਸਾਨੂੰ ਟ੍ਰੇਨਿੰਗ ਦੇ ਵਿੱਚ ਵੀ ਸਿਖਾਇਆ ਜਾਂਦਾ ਹੈ ਅਸੀਂ ਬਰੀਚਸ ਪਾ ਕੇ ਤੇ ਰਾਈਡਿੰਗ ਕਰਦੇ ਹਾਂ ਅਸੀਂ ਟੈਸਟ ਵੀ ਦਿੰਦੇ ਹਾਂ ਸੋ ਕਾਫੀ ਟਾਈਮ ਸਾਨੂੰ ਵੀ ਇਹਦੇ ਨਾਲ ਹੋ ਗਿਆ ਹੈ ਆਈ ਵਾਂਟ ਟੂ ਰਿਕਵੈਸਟ ਜਿਹੜੇ ਯੂਥ ਸਾਨੂੰ ਇਹੀ ਰਿਕਵੈਸਟ ਕਰਨਾ ਚਾਹੁੰਦੇ ਅਸੀਂ ਉਹਨਾਂ ਨੂੰ ਕਿ ਰਾਈਡਿੰਗ ਕਰਨ ਤੇ ਬੜਾਈ ਇੰਟਰਸਟਿੰਗ ਸਪੋਰਟ ਹੈ ਤੇ ਤੁਹਾਨੂੰ ਹੋਰ ਤੰਦਰੁਸਤੀ ਵੀ ਲੈ ਕੇ ਦਿੰਦਾ ਹੈ ਤੇ ਤੁਸੀਂ ਇੱਕ ਸ਼ਡਿਊਲ ਦੇ ਵਿੱਚ ਆਂਦੇ ਹੋ ਤੁਹਾਡਾ ਇੱਕ ਡਿਸਪਲਨ ਆਂਦਾ ਹੈ ਤੇ ਘੋੜਿਆਂ ਨਾਲ ਤੇ ਜਾਨਵਰਾਂ ਨਾਲ ਪਿਆਰ ਉਦਾਂ ਵੀ ਇਨਸਾਨ ਨੂੰ ਮੋਟੀਵੇਟ ਕਰਦਾ ਹੈ ਤੇ ਪੋਜ਼ਿਟਿਵਿਟੀ ਲੈ ਕੇ ਆਂਦਾ ਹੈ ਅੰਦਰ ਪਹਿਲਾਂ ਤੇ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਇਹ ਸਰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਲੀਆ ਕਰ ਰਹੇ ਹਾਂ ਜੀ ਜੋ ਅੱਜਕੱਲ ਨਸ਼ੇ ਦਿਨ ਬੋ ਦਿਨ ਵੱਧ ਰਹੇ ਆ ਇਹ ਸਾਡੇ ਆਪਣੇ ਧਾਰੀ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਐਸਐਸਪੀ ਵਿਮਾ ਹਰੀਸ਼ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਇੱਕ ਰਾਈਡ ਕਰ ਰਹੇ ਆ ਜੀ ਆਪਾਂ ਹੋਰ ਸਾਈਡ ਇਹ 10 ਕਿਲੋਮੀਟਰ ਦੀ ਰਾਈਡ ਹੈ ਜੀ ਜੋ ਕਿ ਸਾਰੇ ਨੇੜ ਦੇ ਪਿੰਡਾਂ ਦੇ ਵਿੱਚੋਂ ਜੋੜਾ ਛਤਰਾ ਤੋਂ ਸ਼ੁਰੂ ਹੋ ਕੇ ਨੇੜਲੇ ਪਿੰਡਾਂ ਤੋਂ ਹੁੰਦੀ ਹੋਈ ਫਿਰ ਇੱਥੇ ਆ ਕੇ ਸਮਾਪਤ ਕਰਾਂਗੇ ਜੀ ਬਾਕੀ ਮੇਨ ਸਾਡਾ ਉਦੇਸ਼ ਆ ਜੀ ਇੱਕ ਵਾਤਾਵਰਨ ਕਿਉਂਕਿ ਅੱਜ ਕੱਲ੍ਹ ਹਰ ਕੋਈ ਬੰਦਾ ਗੱਡੀਆਂ ਦੇ ਦਿਵਾਲੇ ਹੋ ਗਿਆ ਮੋਟਰਸਾਈਕਲਾਂ ਦੇ ਦਿਵਾਲੇ ਹੋ ਗਿਆ ਜੀ ਇਸ ਚੀਜ਼ਾਂ ਪ੍ਰਾਤਨ ਨੂੰ ਭੁੱਲੀ ਜਾਂਦੇ ਨੇ ਤੇ ਅਸੀਂ ਇਹ ਚਾਹੁੰਦੇ ਆ ਕਿ ਕੋਈ ਵੀ ਜਿਹੜੇ ਆਪਣੇ ਘੋੜਿਆਂ ਨੂੰ ਪ੍ਰਮੋਟ ਕਰੋ ਜੇ ਕੋਈ ਨਹੀਂ ਅਫੋਰਡ ਕਰ ਸਕਦਾ ਤਾਂ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਇਹ ਨਾਰਮਲ ਰੇਂਜ ਹੈ ਘਰ ਦੇ ਵਿੱਚ ਇੱਕ ਘੋੜਾ ਜਾਂ ਘੋੜੀ ਤਾਂ ਜ਼ਰੂਰ ਰੱਖਣਾ ਚਾਹੀਦਾ ਜੀ ਬਾਕੀ ਇਹ ਸਭ ਤੋਂ ਵੈਸਟ ਐਕਸਰਸਾਈਜ਼ ਹੈ ਪੈਰ ਦੇ ਨਹੋਂ ਤੋਂ ਲੈ ਕੇ ਸਿਰ ਦੇ ਵਾਲ ਤੱਕ ਜਿਹੜਾ ਬੰਦਾ ਹੌਰਸ ਰਾਈਡ ਕਰਦਾ ਉਹਦੀ ਸਾਰੀ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਅੱਜ ਕੱਲ ਅਸੀਂ ਲੋਕ ਜਿਮਾਂ ਦੇ ਦਿਵਾਲੇ ਹੋ ਗਏ ਆ ਫਿਰ ਬਾਅਦ ਵਿੱਚ ਜਿਮਾਂ 'ਚ ਬੱਚਿਆਂ ਨੂੰ ਭੇਜਦੇ ਫਿਰ ਉੱਥੇ ਲੜਾਈਆਂ ਹੁੰਦੀਆਂ ਗਲਤ ਸੁਸਾਇਟੀਆਂ 'ਚ ਵੀ ਪੈਂਦੇ ਆ ਅਸੀਂ ਜਿਮ ਨੂੰ ਮਾੜਾ ਨਹੀਂ ਕਹਿੰਦੇ ਪਰ ਇਹ ਇੱਕ ਪ੍ਰਾਤਨ ਚੀਜ਼ ਆ ਜੋ ਸਾਡੇ ਗੁਰੂ ਮਹਾਰਾਜ ਨੇ ਵੀ ਦਿੱਤੀ ਇਹਦੇ ਨਾਲ ਅਸੀਂ ਵੱਡੀਆਂ-ਵੱਡੀਆਂ ਜੰਗਾ ਫਤਿਹ ਕੀਤੀਆਂ ਤੇ ਬਸ ਮੈਂ ਇਹੋ ਹੀ ਕਹਿਣਾ ਚਾਹੁੰਨਾ ਕਿ ਠੀਕ ਹੈ ਜੀ ਆਪਾਂ ਇਹਨੂੰ ਪ੍ਰਮੋਟ ਕਰੀਏ ਆ ਪਿੱਛੇ ਜੀ ਆ ਕਰੋਨਾ ਕਾਲ ਦੇ ਵਿੱਚ ਸਭ ਕੁਝ ਬੰਦ ਸੀ ਸਾਡੇ ਫਾਰਮ ਜਿਹੜੇ ਖੁੱਲੇ ਆਂ ਆਪਣੇ ਫਾਰਮਾਂ ਦੇ ਵਿੱਚ ਹੋਰ ਹੌਰਸ ਰਾਈਡਿੰਗ ਕਰਦੇ ਰਹੇ ਆ ਜੀ ਇਸ ਕਰਕੇ ਮੈਂ ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹੁੰਨਾ ਕਿ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਬਾਕੀ ਐਸਐਸਪੀ ਵਿਧਿਆਮਾ ਹਰੀਸ਼ ਦਾ ਬਹੁਤ-ਬਹੁਤ ਧੰਨਵਾਦ ਜੀ ਅਸੀ ਕਲ ਵੀਰ ਜੀ ਮੇਰਾ ਨਾਮ ਵਿਰਿੰਦਰਜੀਤ ਸਿੰਘ ਗੇਂਦੀ ਜੋੜਾ ਵਾ ਹਾਂ ਵੀਰ ਜੀ ਅੱਜ ਹੌਰਸ ਰਾਈਡਿੰਗ ਰੱਖੀ ਆ ਕੋਈ 12 ਕਿਲੋਮੀਟਰ ਦੀ ਇਹ ਤਾਂ ਮੇਨ ਉਦੇਸ਼ਾ ਜੀ ਇੱਕ ਬੱਚੇ ਜਿਹੜੇ ਨਸ਼ਿਆਂ ਤੋਂ ਵਚਣਗੇ ਇਹ ਆਪਣਾ ਸ਼ੌਂਕ ਵਾ ਸ਼ੌਂਕ ਵੀ ਨਾਲ ਧੰਦਾ ਵੀ ਵਧੀਆ ਕਮਾਈ ਵੀ ਵਧੀਆ ਚ ਸਾਰੇ ਕੰਮ ਬਹੁਤ ਵਧੀਆ ਨਾਲ ਮੈਨੂੰ ਵੀਰ ਜੀ ਘਟੋ ਘਟ ਵੀ ਤੇ 12 14 ਸਾਲ ਹੋ ਗਏ ਆ ਜੁੜਿਆ ਨੂੰ ਮੇਰੇ ਫਰੈਂਡ ਸਰਕਲ ਆਹੀਂ ਫਰੈਂਡ ਬਣਾਇਆ ਫਰੈਂਡ ਕਲੱਬ ਹਾਰਸ ਕਲੱਬ ਬਣਾਇਆ ਉਹਦੇ ਵਿੱਚ ਸਾਡੇ ਕੋਲ 20 ਜਾਨਵਰ ਆ ਇਸ ਟਾਈਮ ਹੈਗੇ